ਆ ਟਰੱਕ ਤੇ ਆ ਬੱਸ ਦੀ ਟੱਕਰ ਹੋਈ ਹੈ ਜੀ। ਟਰੱਕ ਵਾਲੇ ਦਾ ਕਸੂਰ ਹੈ, ਟਰੱਕ ਵਾਲੇ ਦਾ।
ਆ ਜੀ, ਠੀਕ ਹੋ?
ਆਹ ਟਰੱਕ ਵਾਲੇ ਨੇ ਗਲਤ ਸਾਈਡ ਤੇ ਕੱਟਤਾ ਜੀ, ਲੋਕਾਂ ਦੇ ਦੱਸਣ ਮੁਤਾਬਕ, ਤੇ ਬਚਤ ਰਹਿ ਗਈ, ਨਹੀਂ ਤਾਂ ਸਕੂਲੀ ਬੱਚਿਆਂ ਦੀ ਭਰੀ ਹੋਈ ਬੱਸ ਸੀ।
ਜਵਾਕ ਨੇ।
ਜਵਾਕ, ਸਾਰੇ ਜਵਾਕ ਮਾਰਤੇ ਸੀ, ਬਚ ਗਏ। ਚਲੋ, ਪਰਮਾਤਮਾ ਨੇ ਬਚਤ ਰੱਖਤੀ। ਕਿਉਂ ਬਈ?
ਉਹ ਤਾਂ ਬਸ ਉਹ ਸਹੀ ਗੱਲ ਹੈ ਜੀ। ਆਇਓ ਬੜਾ ਬ੍ਰੇਕਾਂ ਛੱਡ ਦਿੰਦਾ ਉਹ ਤੇ ਗਾਹਾਂ ਨਾ ਮਾਰੀ ਹੁਣ ਆਪਣੇ ਪਿਆ।
ਕੀ ਨਾਮ ਹੈ?
ਕਰਮਜੀਤ ਆ ਵੀਰੇ।
ਕੀ ਗੱਲ ਹੋਈ ਹੈ? ਕਿਹੜੇ ਸਕੂਲ ਦੀ ਵੈਨ ਸੀ?
ਵੀਰੇ, ਬੱਸ ਤਾਂ ਗ੍ਰੀਨ ਫੀਲਡ ਤੇ ਸੀ।
ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ?
ਸਕੂਲ ਜਾਂਦੇ ਸੀ ਵੀਰੇ।
ਕਿੱਧਰੋਂ ਕਿੱਧਰੋਂ ਆਏ ਸੀ ਬੱਚੇ?
ਬੱਸ ਤਾਂ ਵੀਰੇ ਰੋਡ ਤੇ ਜਾਈ ਜਾਂਦੀ ਸੀ, ਟਰੱਕ ਵਾਲੇ ਨੇ ਮੂਹਰੇ ਲਿਆਂਦੀ, ਵਿੱਚ ਮਾਰਿਆ ਮੂਹਰੇ ਲਿਆਂ ਕੇ।
ਕਿੰਨੇ ਬੱਚੇ ਸਵਾਰ ਸੀ?
ਵੀਰੇ, 42 ਬੱਚੇ ਸੀ।
ਸਾਰੇ ਜ਼ਖਮੀ ਆ ਬੱਚੇ?
ਨਹੀਂ ਵੀਰੇ, ਸਾਰੇ।
ਕਿੱਥੇ ਹੋਇਆ ਐਕਸੀਡੈਂਟ?
ਆ ਰੋਡ ਨਹੀਂ ਵੀਰੇ ਮੈਨੂੰ ਪਤਾ ਕਿਹੜਾ ਹੈ।
ਕਿੰਨੇ ਵਜੇ ਦੀ ਘਟਨਾ? ਟਾਈਮ ਕੀ ਸੀਗਾ?
7:30।
ਕੀ ਨਾਮ ਆ ਪੁੱਤ?
ਗਗਨ।
ਇੱਕ ਮਿੰਟ, ਕੀ ਗੱਲ ਹੋਈ ਹੈ? ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਸਕੂਲ ਜਾ ਰਹੇ ਸੀ ਜੀ।
ਕਿਹੜਾ ਪਿੰਡ ਹੈ?
ਰਾਜੀਆਂ।
ਰਾਜੀਆਂ ਤੋਂ ਆ ਰਹੇ ਸੀ। ਕਿੰਨੇ ਵਜੇ ਗੱਲ ਹੋਈ ਹੈ, ਕਿੱਥੇ ਹੋਈ ਹੈ?
ਪਤਾ ਨਹੀਂ।
ਕਿਵੇਂ ਹੋਇਆ ਐਕਸੀਡੈਂਟ?
ਤਾਂ ਮਿਸਤਰੀ ਹੈ ਤੇਰੇ ਤੇ?
ਨਹੀਂ, ਬੂਟਾ ਫੌਜੀ।
ਕਿਵੇਂ ਹੋਇਆ ਐਕਸੀਡੈਂਟ ਲੱਗਦਾ?
ਮੂਹਰੇ ਟਰੱਕ ਆ ਰਿਹਾ ਸੀ।
ਕਿੰਨੇ ਬੱਚੇ ਵਿੱਚ ਬੱਸ 'ਚ ਸੀਗੇ?
ਪਤਾ ਨਹੀਂ।
ਅੱਛਾ, ਜੇ ਟਰੱਕ ਮੰਨਦਾ ਵੀ ਟਰੱਕ ਦੇ ਵਿਚਾਲੇ ਵੱਜੀ ਹੁੰਦੀ, ਆਪਾਂ ਜੇ ਟਰੱਕ ਦੇ ਵਿਚਾਲੇ ਵੱਜੀ ਹੁੰਦੀ ਵੀ ਟਰੱਕ ਦੇ ਸੈਂਟਰ 'ਚ ਖੜਾ ਗਾ, ਫਿਰ ਮੰਨਦੇ ਵੀ ਟਰੱਕ ਦਾ ਦੋਸ਼ੀ ਹੈ ਟਰੱਕ।